ਬੈਲ ਫਿਰ ਖੂਹ ਦੇ ਉੱਤੋਂ ਉਹ ਰੱਸੀਆਂ ਤੁੜਾ ਕੇ ਤੇ ਖੇਤ ਵਿੱਚ ਜਾ ਪਵੇ ਤੇ ਖੇਤ ਨੂੰ ਉਜਾੜਾ ਵੀ ਪਾ ਦਿੰਦਾ ਹੈ। ਉਸ ਬੈਲ ਨੇ ਅਭਿਆਸ ਕਰਕੇ ਖੂਹ ਵਿੱਚੋਂ ਪਾਣੀ ਕੱਢਣਾ ਸੀ ਤੇ ਫਸਲ ਹਰੀ ਭਰੀ ਹੋ ਜਾਣੀ ਸੀ। ਤੇ ਗੁਰੂ ਰਾਮਦਾਸ ਮਹਾਰਾਜ ਜੀ ਆਖਦੇ ਨੇ, ਉਹੀ ਬੈਲਾਂ ਨੇ ਫਿਰ ਕੀ ਕੀਤਾ? ਉਹ ਰੱਸੀਆਂ ਤੁੜਾ ਕੇ ਉਸੇ ਖੇਤ ਨੂੰ ਉਜਾੜਾ ਪਾ ਦਿੱਤਾ। ਉਹਨਾਂ ਨੇ ਸਾਰੀ ਫਸਲ ਉਜਾੜ ਕੇ ਰੱਖ ਦਿੱਤੀ। ਇਹ ਅੰਮ੍ਰਿਤ ਬਚਨ ਮਹਾਰਾਜ ਨੇ ਬਾਣੀ ਵਿੱਚ ਉਚਾਰਨ ਕੀਤਾ ਹੈ ਕਿ ਮਨ ਵੀ ਇੱਕ ਬੈਲ ਦੀ ਤਰ੍ਹਾਂ, ਜੋ ਵੈ ਕੂਪ ਸਿੰਚਨ ਕੋ ਬਸੁਧਾ ਪੁੱਟ ਬੈਲ ਗਏ ਚਰ ਬੇਲ। ਜਿਹੜੇ ਬੈਲ ਸਨ ਨਾ, ਉਹ ਖੇਤ ਦੀ ਬੇਲ ਹੀ ਖਾ ਗਏ। ਇਹ ਜਿਹੜਾ ਮਨ ਹੈ, ਆ ਤਾਂ ਤਨ ਕਰਕੇ ਗੁਰੂ ਦੇ ਦੁਆਰੇ ਤੇ ਗਿਆ ਹੈ, ਪਰ ਮਨ ਜਿਹੜਾ ਹੈ ਨਾ, ਇੱਥੇ ਗੁਰ ਸ਼ਬਦ ਦੀ ਕਮਾਈ ਨਹੀਂ ਕਰ ਰਿਹਾ, ਇਹ ਤੇ ਸਗੋਂ ਇੱਥੇ ਆ ਕੇ ਵੀ ਵਿਕਾਰਾਂ ਦੀਆਂ ਵੇਲਾਂ ਖਾ ਰਿਹਾ। ਮਨ ਕਿਤੇ ਹੋਰ ਚਲਾ ਗਿਆ, ਤਨ ਕਰਕੇ ਇੱਥੇ ਹਾਜ਼ਰ ਹੈ। ਤੇ ਉਹ ਮਨੁੱਖ, ਗੁਰੂ ਸਾਹਿਬ ਕਹਿੰਦੇ ਨੇ, ਫਿਰ ਇੱਧਰ ਉੱਧਰ ਗੱਲਾਂ ਕਰਕੇ ਸਮਾਂ ਟਪਾਉਂਦੇ ਨੇ। ਇੱਕ ਮੈਂ ਬੇਨਤੀ ਕਰ ਦਿਆਂ ਕਿ ਜਿਹੜਾ ਅਸੀਂ ਆਪਣੇ ਮੁਖ ਤੋਂ ਜੋ ਬੋਲਦੇ ਹਾਂ, ਕਿਸੇ ਦੀ ਮਾੜੀ ਚੰਗੀ ਕਰਦੇ ਹਾਂ, ਮੂੰਹ ਦੇ ਨਾਲ ਜਿਹੜਾ ਬੀਜਿਆ ਕਰਮ ਹੈ ਨਾ, ਇਹ ਕਰਮ ਦਾ ਭੁਗਤਾਨ ਬੜਾ ਲੰਮੇਰੇ ਸਮੇਂ ਤੱਕ ਕਰਨਾ ਪੈਂਦਾ ਹੈ, ਇੱਕ ਲੰਮੇਰਾ ਦੁੱਖ ਮਿਲਦਾ ਹੈ। ਤੇ ਮਹਾਰਾਜ ਨੇ ਆਖਿਆ, ਇਹ ਦੋ ਤੈਨੂੰ ਕੰਨ ਇਸ ਕਰਕੇ ਦਿੱਤੇ ਨੇ ਤੇ ਜ਼ੁਬਾਨ ਤੈਨੂੰ ਇੱਕ ਦਿੱਤੀ ਹੈ, ਤੂੰ ਸੁਣਨਾ ਜ਼ਿਆਦਾ ਹੈ, ਬੋਲਣਾ ਘੱਟ ਹੈ। ਪਰ ਬੰਦਾ ਸੁਣਦਾ ਘੱਟ ਹੈ, ਬੋਲਦਾ ਜ਼ਿਆਦਾ ਹੈ। ਦੋ ਕੰਨ ਤਾਂ ਦਿੱਤੇ ਨੇ ਪਰਮਾਤਮਾ ਨੇ ਕਿ ਤੂੰ ਸੁਣ, ਸੁਣ ਕੇ ਹੀ ਤੈਨੂੰ ਸਾਰਾ ਕੁਝ ਪ੍ਰਾਪਤ ਹੋਵੇਗਾ। ਪਰ ਉਹ ਇੱਥੇ ਆ ਕੇ ਵੀ ਸੁਣਦਾ ਨਹੀਂ, ਉਹ ਇੱਧਰ ਉੱਧਰ ਦੀਆਂ ਗੱਲਾਂ ਕਰਨ ਲੱਗ ਜਾਂਦੇ ਨੇ। ਤੇ ਮਹਾਰਾਜ ਕਹਿੰਦੇ ਨੇ, ਵਲ ਚਲ ਕਰ ਝੱਟ ਕੱਟਦੇ, ਫਿਰ ਜਾਏ ਮੈਂ ਕੂੜਿਆਰਾ ਪਾਸ। ਫਿਰ ਜਾ ਕੇ ਫਿਰ ਉਹ ਕੂੜਿਆਰਾਂ ਦੇ ਵਿੱਚ ਜਾ ਰਲਦੇ ਨੇ ਤੇ ਜਿਹੜੇ ਉਹਨਾਂ ਦੀ ਜ਼ੁਬਾਨ ਦੇ ਉੱਤੇ ਉੱਲੀ ਲੱਗੀ ਹੋਈ ਹੈ ਨਾ, ਉੱਲੀ ਸਮਝਦੇ ਹੋ ਤੁਸੀਂ, ਉਹ ਫਿਰ ਉੱਥੇ ਜਾ ਕੇ ਲਾਹੁੰਦੇ ਨੇ। ਆਪਣੇ ਮੂੰਹ ਦੇ ਉੱਤੇ ਜਿਹੜੀ ਉੱਲੀ ਲੱਗੀ ਹੈ, ਉਹ ਬੜੇ ਔਖੇ ਹੋ ਜਾਂਦੇ ਨੇ, ਬਾਰ-ਬਾਰ ਘੜੀ ਵੱਲ ਵੇਖੀ ਜਾਣਗੇ, ਭਾਈ ਸਾਹਿਬ ਆਨੰਦ ਸਾਹਿਬ ਕਦੋਂ ਪੜ੍ਹਨਗੇ। ਬਾਰ-ਬਾਰ ਉਹਨਾਂ ਦਾ ਧਿਆਨ ਇੱਧਰ ਹੀ ਜਾਂਦਾ, ਭਾਈ ਸਾਹਿਬ ਪਤਾ ਨਹੀਂ ਕਿਹੜਾ ਵਿਸ਼ਾ ਲੈ ਕੇ ਬਹਿ ਗਏ ਨੇ, ਕਿਉਂਕਿ ਇੱਥੇ ਕੂੜਿਆਰਾ ਚਿੱਤ ਉਦਾਸ। ਫਿਰ ਜਿਉਂ ਕੜਾਹ ਪ੍ਰਸ਼ਾਦ ਦੀ ਦੇਗ ਲਈ ਤੇ ਬੁਰਾ ਨਾ ਲੱਗੇ, ਫਿਰ ਉਹ ਜਾ ਕੇ ਜਿਹੜੀ ਜ਼ੁਬਾਨ ਦੇ ਉੱਤੇ ਉੱਲੀ ਆ, ਉਹ ਲਾਹੁੰਦੇ ਨੇ, ਹਾਂਜੀ ਦੱਸੋ ਜੀ, ਕੀ ਕੀ ਹੋਇਆ, ਕੀ ਕੀ ਬਣਿਆ? ਜਿਹੜੀ ਜ਼ੁਬਾਨ ਦੀ ਉੱਲੀ ਆ, ਫਿਰ ਉਹ ਲਾਹੁਣ ਲੱਗ ਜਾਂਦੇ। ਮਹਾਰਾਜ ਨੇ ਬਚਨ ਲਿਖੇ, ਕੀ ਕਰੀਏ, ਵਿਚਾਰ ਤਾਂ ਫਿਰ ਦੱਸਣੀ ਪਏਗੀ ਨਾ ਸੰਗਤਾਂ ਨੂੰ। ਗੁਰੂ ਸਾਹਿਬ ਕਹਿੰਦੇ ਨੇ, ਨਾ ਕਰ, ਆਹ ਕੰਮ ਮਾੜਾ ਹੈ। ਵਿੱਚ ਸੱਚੇ ਕੂੜ ਨਾ ਗੱਡਈ। ਆ ਗਿਆ ਇੱਥੇ ਤੇ ਮਹਾਰਾਜ ਕਹਿੰਦੇ ਇੱਥੇ ਤੇ ਸੱਚ ਹੀ ਸੱਚ ਵਰਤ ਰਿਹਾ ਹੈ, ਪਰ ਤੂੰ ਕੂੜ ਦੇ ਨਾਲ ਲਿਬੜਿਆ ਚਿਬੜਿਆ ਹੋਇਆ ਹੈ, ਕੂੜ ਨਾ ਗੱਡਈ।
ਤੁਸੀਂ ਕਦੇ ਵੀ ਸੱਚ ਦੇ ਨਾਲ ਕੂੜ ਨੂੰ ਮਿਕਸ ਨਹੀਂ ਕਰ ਸਕਦੇ, ਮਿਲਾਵਟ ਨਹੀਂ ਕਰ ਸਕਦੇ। ਜਿਵੇਂ ਪਾਣੀ ਤੇ ਤੇਲ, ਪਾਣੀ ਨੂੰ ਪਾਣੀ ਵਿੱਚ ਮਿਲਾਓ ਤੇ ਮਿਲਾਵਟ ਹੋ ਜਾਏਗੀ। ਜੇਕਰ ਤੁਸੀਂ ਦੁੱਧ ਵਿੱਚ ਤੁਸੀਂ ਪਾਣੀ ਪਾਓ ਤੇ ਉਹ ਵੀ ਮਿਲਾਵਟ ਹੋ ਜਾਏਗੀ, ਪਰ ਜੇਕਰ ਤੇਲ ਮਿਲਾਈਏ ਤਾਂ ਵੱਖਰਾ ਵੱਖਰਾ ਜਿਹਾ ਹੀ ਰਹਿੰਦਾ ਹੈ। ਗੁਰੂ ਸਾਹਿਬ ਕਹਿੰਦੇ ਨੇ ਐਵੇਂ ਕੂੜਾ ਮਨੁੱਖ ਜਿਹੜਾ ਹੈ ਉਹ ਸਚਿਆਰ ਮਨੁੱਖ ਦੇ ਨਾਲ ਰਲ ਹੀ ਨਹੀਂ ਸਕਦਾ, ਤੁਹਾਡੀ ਮਿੱਤਰਤਾ ਨਹੀਂ ਪੈ ਸਕਦੀ ਉਹਨਾਂ ਦੇ ਨਾਲ, ਉਹ ਤੁਹਾਡਾ ਕਦੇ ਮਿੱਤਰ ਨਹੀਂ ਬਣ ਸਕਦਾ। ਕਿਉਂ? ਕਿਉਂਕਿ ਉਹਨੇ ਆਪਣੇ ਵਰਗੇ ਲੱਭ ਲੈਣੇ ਨੇ। ਮਨ ਵੇਖੋ ਕੋ ਨਿਰਜਾਸ। ਗੁਰੂ ਸਾਹਿਬ ਕਹਿੰਦੇ ਨੇ ਭਾਵੇਂ ਨਿਬੇੜਾ ਕਰਕੇ ਨਿਖੇੜਾ ਕਰਕੇ ਵੇਖ ਲਓ, ਸੱਚ ਦੇ ਨਾਲ ਝੂਠ ਕਦੇ ਮਿਲੇਗਾ ਹੀ ਨਹੀਂ ਹੈ, ਮਿਲਾਵਟ ਨਹੀਂ ਹੋ ਸਕਦੀ। ਕੂੜਿਆਰ ਕੂੜਿਆਰੀ ਜਾਏ ਰਲੇ। ਹੁਣ ਮਹਾਰਾਜ ਨੇ ਜਿਹੜੀ ਵਿਚਾਰ ਆਰੰਭ ਤੋਂ ਸਮਝਾਉਣੀ ਸਾਨੂੰ ਸ਼ੁਰੂ ਕੀਤੀ ਹੈ, ਕੂੜੇ ਮਨੁੱਖ ਦੀ, ਮਨਮੁਖ ਦੀ ਤੇ ਗੁਰਮੁਖ ਦੀ ਜਿਹੜੀ ਵਿਚਾਰ ਹੈ, ਉਹ ਮਹਾਰਾਜ ਕਹਿੰਦੇ ਨੇ ਕੂੜਿਆਰ ਕੂੜਿਆਰੀ ਜਾਏ ਰਲੇ। ਮਨਮੁਖ ਬੰਦਾ ਮਨਮੁਖ ਬੰਦਿਆਂ ਦੇ ਵਿੱਚ ਬੈਠ ਕੇ ਪ੍ਰਸੰਨ ਹੁੰਦਾ ਹੈ, ਉਹਨੂੰ ਉੱਥੇ ਪ੍ਰਸੰਨਤਾ ਮਿਲਦੀ ਹੈ, ਕੁਝ ਆਪਣੇ ਵੱਲੋਂ ਕਹਿ ਦਿੰਦਾ।